ਹਰਪ੍ਰੀਤ ਜੀ, ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੋਨੀ ਵਾਲਾ ਧਨੋਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰਿਆਂ ਨੇ ਰਲ ਕੇ ਮਿਲ ਕੇ, ਹਾਂ ਡੁੱਲੀ ਵੀ ਤੀ
ਹੈਰੀ, ਹੈਰੀ, ਸਿਕੰਦਰ, ਗੱਜਣ, ਗੱਜਣ, ਗੱਜਣ ਵੀ।
ਇਹ ਪਹਿਲਾਂ ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਇਹਨਾਂ ਨੇ ਕਲ ਜਿੰਮ ਵਗੈਰਾ ਇਕੱਠੇ ਕਰਦੇ ਤੇ। ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਤੀ, ਬਹੁਤ ਸੋਹਣਾ ਤੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨੇ। ਅਮਰ ਚ ਰੱਖਿਆ ਅੱਠ ਦਸ ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਹੋਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ ਉਹਦੇ ਨਾਲ?
ਮੇਰੇ ਕੋਲ ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ।
ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ? ਕੋਈ ਦੱਸਿਆ ਹੋਣਾ ਬ੍ਰਦਰ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ।
ਹੂੰ ਕੌਣ ਕੌਣ ਸੀਗਾ?
ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ। ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ। ਫਿਰ ਘਰੇ ਮੂੰਹ ਬਣਾ ਕੇ ਵਗ ਗਿਆ ਸੀ ਵੀ ਇਹਨੂੰ ਪੁੱਛੀ ਦੀ ਮੈਂ ਹੁਣੀ ਆ ਰਿਹਾ।
ਕੌਣ ਕੌਣ ਚਲਾ ਗਿਆ ਸੀ?
ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ, ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ, ਸੋਨੀ ਹੁਣਾਂ ਨੂੰ ਕਿਹਾ ਵੀ ਮੇਰੀ ਸੋ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ। ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ। ਬੜੇ ਬੜੇ ਬੰਦੇ ਵੀ ਨੇ, ਸੋਨੀ ਆ, ਗੱਜਣ ਪਹਿਲਵਾਨ ਆ, ਹੈਰੀ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਅ, ਲੜਕੇ ਦਾ, ਹਰਪ੍ਰੀਤ ਸਿੰਘ ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ। ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹਸਪੀਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ ਛੇ ਬੰਦਿਆਂ ਦੇ ਖਿਲਾਫ ਤਿੰਨ ਸੌ ਸੱਤ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ ਤਿੰਨ ਸੌ ਦੋ ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।